ਸਤਿ ਸ਼੍ਰੀ ਅਕਾਲ, Kalyan T V Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਜਿੱਥੇ ਸਾਂਝਾ ਫਰੰਟ ਤੇ ਪੈਨਸ਼ਨਰਸ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਇਸੇ ਦੌਰਾਨ ਗੱਪਾਂ ਦੀ ਪੰਡ ਫੂਕੀ ਗਈ ਹੈ। ਇਸ ਦੌਰਾਨ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜਲੰਧਰ ਜਿਮਨੀ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ, ਸੀਐਮ ਮਾਨ ਨੇ ਵਾਅਦਾ ਕੀਤਾ ਸੀ ਕਿ ਚੰਡੀਗੜ੍ਹ ਦੇ ਵਿੱਚ ਬੈਠਕ ਕਰਕੇ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇਗਾ ਤੇ ਸਮੱਸਿਆ ਤੇ ਗੱਲਬਾਤ ਹੋਵੇਗੀ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਹੁਣ ਚੋਣਾਂ ਤੋਂ ਬਾਅਦ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਰਵੱਈਆ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਰੋਸ ਜ਼ਾਹਰ ਕਰਦਿਆਂ ਹੋਇਆਂ ਆਪਣੀਆਂ ਤਮਾਮ ਮੰਗਾਂ ਨੂੰ ਲੈ ਕੇ ਬਠਿੰਡਾ ਦੇ ਵਿੱਚ ਸਾਂਝਾ ਫਰੰਟ ਦੇ ਆਗੂਆਂ ਤੇ ਪੈਨਸ਼ਨਰਸ ਦੇ ਵੱਲੋਂ ਇੱਥੇ ਪ੍ਰਦਰਸ਼ਨ ਕੀਤਾ ਗਿਆ ਤੇ ਗੱਪਾਂ ਦੀ ਪੰਡ ਜਿਹੜੀ ਹੈ ਫੂਕੀ ਗਈ ਹੈ। ਇਸ ਦੌਰਾਨ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਤੇ ਇਸੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਸਿਰਫ ਝੂਠ ਬੋਲ ਰਹੀ ਹੈ, ਸੀਐਮ ਮਾਨ ਸਿਰਫ ਲਾਰੇ ਲਗਾ ਰਹੇ ਨੇ, ਮੰਗਾਂ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਬਾਬਤ ਆਗੂਆਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਗਗਨਦੀਪ ਹੈ ਜੀ, ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਵਿਗਿਆਨਕ ਦਾ ਮੈਂ ਸੂਬਾ ਪ੍ਰਧਾਨ ਆ ਤੇ ਪੰਜਾਬ ਸਾਂਝਾ ਫਰੰਟ ਦਾ ਸੂਬਾ ਕਨਵੀਨਰ ਆ। ਅੱਜ ਦਾ ਜਿਹੜਾ ਸਾਡਾ ਇਹ ਪੰਜਾਬ ਸਰਕਾਰ ਦੀ ਤੇ ਭਗਵੰਤ ਮਾਨ ਦੀ ਜਿਹੜੀ ਝੂਠਾਂ ਦੀ ਪੰਡ ਜਿਹੜੀ ਆ, ਲਾਰਿਆਂ ਦੀ ਪੰਡ, ਉਹ ਸਾੜੀ ਗਈ ਆ, ਕਿਉਂਕਿ ਪੰਜਾਬ ਸਰਕਾਰ ਦੇ ਲਾਰੇ ਜਿਹੜੇ ਆ ਉਹ ਬਹੁਤ ਵੱਡੇ ਹੋ ਚੁੱਕੇ ਆ। ਪੰਜਾਬ ਸਰਕਾਰ ਦੇ ਝੂਠ ਬਹੁਤ ਵੱਡੇ ਹੋ ਚੁੱਕੇ ਆ, ਲੰਮੇ ਹੋ ਚੁੱਕੇ ਆ, ਜ਼ਿਆਦੇ ਹੋ ਚੁੱਕੇ ਆ। ਜਿਹੜਾ ਮਤਲਬ ਪਾਪਾਂ ਦਾ ਘੜਾ ਜਿਹੜਾ ਉਹ ਭਰਦਾ ਜਾਂਦਾ ਸੀ। ਇਸ ਕਰਕੇ ਸਾਂਝੇ ਫਰੰਟ ਦੇ ਜਿਹੜਾ ਮੁਲਾਜ਼ਮ ਹੈ, ਪੈਨਸ਼ਨਰ ਹੈ, ਉਹਨਾਂ ਨੇ ਇਹ ਫੈਸਲਾ ਕੀਤਾ ਸੀ ਵੀ ਇਹ ਜਿਹੜੀ ਪੰਡ ਆ ਇਹ ਹੁਣ ਸਾੜਨੀ ਚਾਹੀਦੀ ਆ। ਉਹਦਾ ਕਾਰਨ ਵਜ੍ਹਾ ਇਹ ਸੀ ਬਈ ਜਦੋਂ ਜਲੰਧਰ ਪੱਛਮੀ ਦੇ ਵਿੱਚ ਜਿਮਨੀ ਚੋਣਾਂ ਹੋਈਆਂ ਸੀ, ਉਸ ਮੌਕੇ ਦੇ ਉੱਤੇ ਸਾਂਝੇ ਫਰੰਟ ਦੇ ਆਗੂਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ, ਜਿਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਬਾਰ-ਬਾਰ ਇਹ ਗੱਲ ਕਹੀ ਗਈ ਕਿ ਤੁਹਾਡੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਕੀਤੀ ਜਾਊਗੀ, ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਜਿਹੜੇ ਮਸਲੇ ਆ ਉੱਥੇ ਤਕਰੀਬਨ ਪੂਰਾ ਦਿਨ ਲਾ ਕੇ ਖੁੱਲ੍ਹੀ ਬਹਿਸ ਕਰਕੇ ਆਪਾਂ ਹੱਲ ਕਰਾਂਗੇ। ਪਰ ਉਹ ਮੀਟਿੰਗ ਜਿਹੜੀ ਪੱਚੀ ਜੁਲਾਈ ਦੀ ਤੈਅ ਕੀਤੀ ਸੀ, ਉਹਨੂੰ ਬਾਅਦ ਦੇ ਵਿੱਚ ਇਹਨਾਂ ਨੇ ਦੋ ਅਗਸਤ ਦੀ ਕਰਤਾ। ਦੋ ਅਗਸਤ ਤੋਂ ਬਾਅਦ ਬਿਨਾਂ ਕਿਸੇ ਨੂੰ ਦੱਸਿਆ, ਬਿਨਾਂ ਸਾਂਝੇ ਫਰੰਟ ਦੇ ਕਨਵੀਨਰਾਂ ਦੇ ਨਾਲ ਗੱਲ ਕਰਿਆ, ਇਹਨਾਂ ਨੇ ਉਹਨੂੰ ਬਾਈ ਅਗਸਤ ਤੇ ਕਰਤਾ, ਜਿਹਦਾ ਕਰਕੇ ਪੰਜਾਬ ਦੇ ਮੁਲਾਜ਼ਮ ਤੇ ਪੰਜਾਬ ਦੇ ਪੈਨਸ਼ਨ ਜਿਹੜੇ ਆ ਉਹ ਗੁੱਸੇ 'ਚ ਸੀ ਕਿ ਇਹਨਾਂ ਦੇ ਲਾਰੇ ਜਿਹੜੇ ਆ ਉਹ ਮੁੱਕਣ 'ਚ ਨਹੀਂ ਆ ਰਹੇ, ਇਹਨਾਂ ਦੇ ਝੂਠ ਜਿਹੜੇ ਆ ਉਹ ਮੁੱਕਣ 'ਚ ਨਹੀਂ ਆ ਰਹੇ। ਇਸ ਕਰਕੇ ਉਹਨਾਂ ਝੂਠਾਂ ਦੀ ਪੰਡ ਪੂਰੇ ਪੰਜਾਬ ਦੇ ਵਿੱਚ ਸਾਂਝੇ ਫਰੰਟ ਨੇ ਫੈਸਲਾ ਕੀਤਾ ਸੀ ਬਈ ਪੰਜ ਤੇ ਛੇ ਅਗਸਤ ਨੂੰ ਜਿਹੜੀ ਆ ਉਹ ਝੂਠਾਂ ਦੀ ਪੰਡ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾੜੀਆਂ ਜਾਣਗੀਆਂ। ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਇਹ ਜਿਹੜੀ ਝੂਠਾਂ ਦੀ ਪੰਡ ਆ ਉਹ ਸਾੜੀ ਗਈ ਹੈ ਜੀ।
ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀ ਕਿ ਕਿਸੇ ਨੂੰ ਧਰਨਾ ਪ੍ਰਦਰਸ਼ਨ ਕਰਨਾ ਨਹੀਂ ਪਊਗਾ ਇਲੈਕਸ਼ਨਾਂ ਤੋਂ ਪਹਿਲਾਂ, ਪਰ
ਜਾਣੀ ਦੀ ਇਹ ਪੰਜਾਬ ਦੇ ਮੁੱਖ ਮੰਤਰੀ ਦਾ ਸਭ ਤੋਂ ਵੱਡਾ ਝੂਠ ਸੀ। ਅਸੀਂ ਇਹ ਮੰਨਦੇ ਹਾਂ ਵੀ ਸਭ ਤੋਂ ਵੱਡਾ ਝੂਠ ਇਸ ਕਰਕੇ ਸੀ ਬਈ ਜਿੱਦੇ ਦੀ ਪੰਜਾਬ ਸਰਕਾਰ ਜਿਹੜੀ ਹੋਂਦ ਚ ਆਈ ਆ, ਉਹ ਉਸੇ ਦਿਨ ਤੋਂ ਲਾ ਕੇ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਧਰਨੇ ਮਾਰੇ ਜਾ ਰਹੇ ਆ, ਪੰਜਾਬ ਦੇ ਮਜ਼ਦੂਰਾਂ ਵੱਲੋਂ ਧਰਨੇ ਮਾਰੇ ਜਾ ਰਹੇ ਆ, ਪੰਜਾਬ ਦੇ ਮੁਲਾਜ਼ਮਾਂ ਵੱਲੋਂ ਧਰਨੇ ਮਾਰੇ ਜਾ ਰਹੇ ਆ, ਪੰਜਾਬ ਦੀਆਂ ਆਂਗਣਵਾੜੀ ਵਰਕਰਾਂ ਵੱਲੋਂ ਧਰਨੇ ਮਾਰੇ ਜਾ ਰਹੇ ਆ। ਜਾਣੀ ਦੀ ਇਹੋ ਜਿਹਾ ਕੋਈ ਵਰਗ ਨਹੀਂ ਹੈ ਜਿਹਨੇ ਧਰਨਾ ਨਾ ਮਾਰਿਆ ਹੋਵੇ। ਧਰਨੇ ਮਾਰਨ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਵੀ ਪੰਜਾਬ ਦੀ ਜਿਹੜੀ ਸਰਕਾਰ ਹੈ ਤੇ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹਨੇ ਕਿਸੇ ਦਾ ਵੀ ਮਸਲਾ ਹੱਲ ਕਰਨ ਵਾਸਤੇ ਸੁਹਿਰਦਤਾ ਨਹੀਂ ਦਿਖਾਈ, ਜਿਹਦਾ ਕਰਕੇ ਇਹ ਹੋਇਆ ਤੇ ਜਿਹੜਾ ਇਹ ਸਭ ਤੋਂ ਵੱਡਾ ਝੂਠ ਪੰਜਾਬ ਦੇ ਮੁੱਖ ਮੰਤਰੀ ਦਾ ਸੀ।
ਟੀਵੀ ਤੇ ਰੋਜ਼ ਮਸ਼ਹੂਰੀਆਂ ਆਉਂਦੀਆਂ ਜੀ ਵੀ ਪੰਜਾਬ ਹੈ ਜਿਹੜਾ ਸੂਬਾ ਖੁਸ਼ਹਾਲ ਹੈ ਜੀ।
ਹਾਂ ਬਿਲਕੁਲ, ਟੀਵੀ ਦੀਆਂ ਮਸ਼ਹੂਰੀਆਂ ਦੇ ਉੱਤੇ ਪੈਸਾ ਜਿਹੜਾ ਪੰਜਾਬ ਦੇ ਲੋਕਾਂ ਦਾ ਸਰਮਾਇਆ, ਪੰਜਾਬ ਦੇ ਲੋਕਾਂ ਤੋਂ ਟੈਕਸ, ਜਿਹੜਾ ਤੁਸੀਂ ਦੁੱਧ ਪੀਂਦੇ ਹੋ, ਜਿਹੜੇ ਤੁਸੀਂ ਬ੍ਰੈਡ ਖਾਂਦੇ ਹੋ, ਜਿਹੜੀਆਂ ਤੁਸੀਂ ਦਵਾਈਆਂ ਲੈਂਦੇ ਹੋ, ਉਹਨਾਂ ਤੋਂ ਕੱਟਿਆ ਹੋਇਆ ਟੈਕਸ, ਪੰਜਾਬ ਦੇ ਲੋਕਾਂ ਦਾ ਟੈਕਸ ਜਿਹੜਾ ਉਹ ਮਸ਼ਹੂਰੀਆਂ ਦੇ ਵਿੱਚ ਬਰਬਾਦ ਕੀਤਾ ਜਾ ਰਿਹਾ ਹੈ, ਜਿਹੜਾ ਕਿ ਲੋਕਾਂ ਦੀ ਜੇਬ ਵਿੱਚ ਮੋੜ ਕੇ ਪੈਣਾ ਚਾਹੀਦਾ ਸੀ, ਜਿਹਦੇ ਨਾਲ ਇੱਥੋਂ ਦੇ ਲੋਕਾਂ ਦਾ ਰੁਜ਼ਗਾਰ ਬਚਦਾ, ਬੇਰੁਜ਼ਗਾਰੀ ਘੱਟ ਹੁੰਦੀ, ਇੱਥੋਂ ਦੇ ਲੋਕ ਬੱਚੇ ਜਿਹੜੇ ਸਾਡੇ ਵਿਦੇਸ਼ ਜਾ ਰਹੇ ਆ ਉਹਨਾਂ ਨੂੰ ਮੋੜਾ ਪੈਂਦਾ। ਪਰ ਪੰਜਾਬ ਦੀ ਸਰਕਾਰ ਇਸ ਕਿਸਮ ਦਾ ਕਰਨ ਦੀ ਬਜਾਏ ਸਿਰਫ ਝੂਠਾਂ ਤੇ ਗਪੌੜਾਂ ਦੇ ਸਹਾਰੇ ਦੇ ਉੱਤੇ ਮਸ਼ਹੂਰੀਆਂ ਕਰਨ ਲੱਗੀ ਹੋਈ ਆ।